ਚਲੋ।
ਜੋ ਬੋਲੇ ਸੋ ਨਿਰਭੈ। ਜੈ ਭੀਮ।
ਜੈ ਭਾਰਤ। ਕੋਈ ਨਹੀਂ, ਕੋਈ ਨਹੀਂ, ਸ਼ੁਰੂ ਕਰ। ਇਹ ਸਵਾਲ ਇਹ ਹੈਗਾ ਕਿ ਇਹ ਜਿਹੜਾ ਫੰਡ ਹੈ ਹਲਕਾ ਵਿਧਾਇਕ ਉਹਨਾਂ ਵੱਲੋਂ ਆਇਆ, ਤੇ ਐਮਐਲਏ ਕੋਟੇ ਤੋਂ, ਕਿਸੇ ਖਾਸ ਕੋਟੇ ਤੋਂ ਆਇਆ ਜਾਂ ਕੋਈ ਅਲੱਗ ਸੀ?
ਦੇਖੋ ਜੀ, ਸਭ ਤੋਂ ਪਹਿਲਾਂ ਤੇ
ਹਾਂਜੀ, ਗੜਵਾਲ ਸਾਹਿਬ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਭੀਮ। ਜੈ ਭਾਰਤ। ਸਭ ਤੋਂ ਪਹਿਲਾਂ ਤੇ ਮੈਂ ਸਾਰੀ ਸੰਗਤ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 647ਵੇਂ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਔਰ ਉਸ ਦੇ ਨਾਲ ਹੀ ਅੱਜ ਬੜਾ ਭਾਗਾਂ ਵਾਲਾ ਦਿਨ ਆ ਕਿ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਬਣਿਆ ਹੋਇਆ ਇਹ ਜਿਹੜਾ ਭਵਨ ਮੁਹੱਲਾ ਸ੍ਰੀ ਗੁਰੂ ਰਵਿਦਾਸਪੁਰਾ ਵਿਖੇ, ਜਿਹੜਾ ਅੱਜ ਹੀ ਆਪਾਂ ਦੇਖ ਰਹੇ ਹਾਂ, ਪਿੱਛੇ ਵੀ ਇਹਦਾ ਜਿਹੜੀ ਇਮਾਰਤ ਦੀ ਉਸਾਰੀ ਹੋ ਚੁੱਕੀ ਸੀ ਕਾਫੀ ਦੇਰ ਪਹਿਲਾਂ, ਔਰ ਅੱਜ ਇਸ ਦਾ ਲੈਂਟਰ ਪਾ ਕੇ ਇਹਦੀ ਛੱਤ ਜਿਹੜੀ ਆ ਉਹ ਵੀ ਕੰਪਲੀਟ ਹੋਈ ਆ। ਔਰ ਇਹ ਸਾਰਾ ਕੁਝ ਉਹ ਸਤਿਗੁਰੂ ਰਵਿਦਾਸ ਮਹਾਰਾਜ ਦੀ ਮਿਹਰ ਸਦਕਾ, ਉਹਨਾਂ ਨੇ ਸਾਰੀ ਸੰਗਤ ਨੂੰ ਬਲ ਬਖਸ਼ਿਆ, ਹਿੰਮਤ ਬਖਸ਼ੀ। ਔਰ ਜਿੱਥੇ ਸਮੁੱਚੇ ਮੁਹੱਲਾ ਨਿਵਾਸੀਆਂ ਨੇ, ਸਾਡੇ NRI ਵੀਰਾਂ ਨੇ ਔਰ ਜਿਹਨੇ ਵੀ ਕਿਤੇ ਤਿਲ ਫੁੱਲ ਪਾ ਕੇ ਇਹਦੀ ਸੇਵਾ ਕੀਤੀ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਧੰਨਵਾਦ ਕਰਦੇ ਹਾਂ ਖਾਸ ਕਰਕੇ ਸਾਡੇ ਹਲਕੇ ਦਾ ਮਾਣ ਮੈਡਮ ਇੰਦਰਜੀਤ ਕੌਰ ਮਾਨ ਜੀ, ਜਿਨ੍ਹਾਂ ਨੇ ਪਿਛਲੇ ਕੁਝ ਮਹੀਨੇ ਪਹਿਲਾਂ ਇਹਨਾਂ ਜਿਹੜੇ ਗਰੀਬ ਬਸਤੀਆਂ ਸੀ, ਖਾਸ ਕਰਕੇ ਜਿਹੜੀਆਂ ਵਿਕਾਸ ਦੇ ਪੱਖੋਂ ਅਣਗੌਲੀਆਂ ਸੀਗੀਆਂ, ਉਹਨਾਂ ਦਾ ਦੌਰਾ ਕੀਤਾ ਸੀ। ਔਰ ਉਹਨਾਂ ਨੇ ਇੱਥੇ ਦੇਖਿਆ, ਮੁਹੱਲਾ ਵਾਸੀਆਂ ਦਾ ਕਿ ਸਾਡਾ ਭਵਨ ਬਣ ਰਿਹਾ, ਇਹਦੇ ਵਿੱਚ ਵੀ ਜੋ ਸਰਕਾਰ ਵੱਲੋਂ ਕੋਈ ਯੋਗਦਾਨ ਜਿਹੜਾ ਉਹ ਪਾਉਣ ਦੀ ਕਿਰਪਾਲਤਾ ਕੀਤੀ ਜਾਵੇ। ਤੇ ਮੈਡਮ ਇੰਦਰਜੀਤ ਕੌਰ ਮਾਨ ਜੀ ਨੇ ਇਹ ਉਪਰਾਲਾ ਕੀਤਾ ਔਰ ਸਰਕਾਰ ਤੋਂ ਲਗਭਗ 12,62,000 ਸਮਥਿੰਗ ਜਿਹੜਾ ਉਹ ਇਹਦੇ ਵਿੱਚ ਯੋਗਦਾਨ ਪਾਇਆ ਔਰ ਜਿਹੜਾ ਲੈਂਟਰ ਅੱਜ ਕੰਪਲੀਟ ਹੋਇਆ। ਔਰ ਸਮੁੱਚੀ ਸੰਗਤ ਜਿਹੜੀ ਮੁਹੱਲਾ ਨਿਵਾਸੀ ਆ, ਇਸ ਉਪਰਾਲੇ ਤੋਂ ਬਹੁਤ ਖੁਸ਼ ਹੈ। ਔਰ ਅਸੀਂ ਵੀ ਜਿੱਥੇ ਸਾਰਿਆਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਵਿੱਤਰ ਜਨਮ ਦਿਹਾੜੇ ਦੀ ਮੌਕੇ ਤੇ ਵਧਾਈ ਦਿੰਦੇ, ਅੱਜ ਵਧਾਈ ਦੇ ਪਾਤਰ ਹੈ ਸਾਰੀ ਸੰਗਤ, ਜਿਨ੍ਹਾਂ ਨੇ ਏਕਾ ਦਿਖਾਲ ਕੇ ਇਕੱਠੇ ਹੋ ਕੇ ਔਰ NRI ਵੀਰਾਂ ਨੇ ਔਰ ਜਿਨ੍ਹਾਂ ਨੇ ਵੀ ਸਹਿਯੋਗ ਕੀਤਾ, ਮੁਹੱਲਾ ਨਿਵਾਸੀਆਂ ਨੇ ਜਾਂ ਬਾਹਰੋਂ, ਉਹਨਾਂ ਦੇ ਉਪਰਾਲੇ ਸਦਕਾ ਜਿਹੜਾ ਅੱਜ ਇਹ ਜਿਹੜਾ ਲੈਂਟਰ ਪਿਆ ਔਰ ਆਸ ਕਰਦੇ ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਗੇ ਵੀ ਇਹਨਾਂ ਨੂੰ ਬਲ ਬਖਸ਼ਣਗੇ, ਹਿੰਮਤ ਬਖਸ਼ਣਗੇ, ਇਹਨਾਂ ਦੀ ਕਮਾਈ 'ਚ ਬਰਕਤ ਪਾਉਣਗੇ ਔਰ ਇਹ ਜਿਹੜਾ ਅੱਗੇ ਹੋਰ ਵੀ ਜਿਹੜਾ ਵਧੀਆ ਸੁੰਦਰ ਜਿਹੜੀ ਇਮਾਰਤ ਬਣ ਕੇ ਜਿਹੜੀ ਆ ਉਹ ਸਾਡੀ ਸੰਗਤ ਦੇ ਸਪੁਰਦ ਕੀਤੀ ਜਾਏਗੀ। ਤੋ ਮੈਂ ਆਪਣੇ ਵੱਲੋਂ ਔਰ ਮੈਡਮ ਇੰਦਰਜੀਤ ਕੌਰ ਮਾਨ ਜੀ ਵੱਲੋਂ ਵੀ ਸੰਗਤ ਦਾ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਵਧਾਈ ਦਿੰਦਾ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ, ਜੈ ਭੀਮ, ਜੈ ਭਾਰਤ।
ਹਾਂਜੀ ਭੈਣ ਜੀ, ਕੀ ਨਾਮ ਜੀ?
ਮਨਜੀਤ ਕੌਰ।
ਜਿਹੜਾ ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਇਹ ਭਵਨ ਤਿਆਰ ਹੋ ਰਿਹਾ ਹੈਗਾ, ਇਹਦਾ ਅੱਜ ਲੈਂਟਰ ਪਾਇਆ ਗਿਆ, ਕੀ ਕਹਿਣਾ ਚਾਹੋਗੇ?
ਜੀ, ਪਹਿਲਾਂ ਤਾਂ ਮੇਰੇ ਵੀਰਾਂ ਨੇ ਜਿੱਦਾਂ ਕਿ ਦੱਸਿਆ ਹੀ ਆ ਤੁਹਾਨੂੰ ਕਿ ਮਹੱਲਾ ਨਿਵਾਸੀਆਂ ਨੇ ਜਾਂ NRI ਨਿਵਾਸੀਆਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਆ, ਪਰ ਅਸੀਂ ਬੀਬੀ ਇੰਦਰਪ੍ਰੀਤ ਮਾਨ ਦਾ ਬਹੁਤ ਹੀ, ਇੰਦਰਜੀਤ ਮਾਨ ਦਾ ਬਹੁਤ ਹੀ ਸਵਾਗਤ ਕਰਨਾ ਚਾਹੁੰਦੇ ਸੀਗੇ, ਠੀਕ ਹੈ ਨਾ। ਪਰ ਜਿਹੜਾ ਇਹਨਾਂ ਨੇ ਲੈਂਟਰ ਪਾਇਆ ਆ, ਪਰ ਬਹੁਤ ਹੀ ਵਧੀਆ ਕੰਮ ਕੀਤਾ ਹੈ। ਪਿਛਲੇ ਸਾਲ ਸਾਡੇ ਕੋਲ ਆਏ ਸੀ ਬੀਬੀ ਜੀ, ਠੀਕ ਹੈ ਨਾ। ਅਸੀਂ ਉਹਨਾਂ ਮੂਹਰੇ ਆਪਣਾ ਅਪੀਲ ਰੱਖੀ ਸੀਗੀ ਕਿ ਬੀਬੀ ਜੀ, ਇੱਥੇ ਲੈਂਟਰ ਪਾਉਣਾ ਹੈ ਮੈਡਮ, ਠੀਕ ਹੈ ਨਾ। ਪਰ ਉਹਨਾਂ ਨੇ ਜੋ ਕੁਝ ਕਿਹਾ ਉਹਨਾਂ ਨੇ, ਪਰ ਪੂਰਾ ਕਰ ਦਿਖਾਇਆ ਉਹਨਾਂ ਨੇ, ਠੀਕ ਹੈ ਨਾ।
ਹਾਂਜੀ, ਕੀ ਨਾਮ ਜੀ?
ਰਾਜ ਰਾਣੀ।
ਕੀ ਕਹਿਣਾ ਚਾਹੁੰਦੇ ਅੱਜ?
ਜੀ, ਅੱਜ ਪਹਿਲਾਂ ਤਾਂ ਸਾਡਾ ਜੈ ਗੁਰਦੇਵ, ਧੰਨ ਗੁਰਦੇਵ। ਤੇ ਸਾਨੂੰ ਮਾਣ ਆ ਕਿ ਮੈਡਮ ਇੰਦਰਜੀਤ ਕੌਰ ਮਾਨ ਨੇ ਸਾਡੇ ਲਈ ਇਹ ਜਿਹੜਾ ਉਪਰਾਲਾ ਕੀਤਾ ਆ, ਹਨਾ, ਅਸੀਂ ਉਹਦੇ ਤਹਿ ਦਿਲੋਂ ਧੰਨਵਾਦੀ ਆ। ਤੇ ਉਹਨਾਂ ਨੇ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਤੇ ਅੱਜ ਜੋ ਲੈਂਟਰ ਦੀ ਉਸਾਰੀ ਉਹਨਾਂ ਨੇ ਕੀਤੀ ਆ, ਇਹਦੇ ਵਿੱਚ ਜੋ ਵੀ ਖਰਚਾ ਆਇਆ, ਸਾਨੂੰ ਨਹੀਂ ਪਤਾ 12 ਲੱਖ ਦਿੱਤਾ, ਸਾਨੂੰ ਨਹੀਂ ਪਤਾ ਕਿੰਨਾ ਦਿੱਤਾ, ਤੇ ਉਹਨਾਂ ਨੇ ਸਾਰਾ ਸਾਨੂੰ ਕਰਕੇ ਦਿਖਾ ਦਿੱਤਾ। ਤੇ ਅਗਲੇ ਉਹਨਾਂ ਨੇ ਅੱਜ ਇਹ ਵੀ ਕਹਿ ਕੇ ਗਏ ਆ ਕਿ ਅੱਗੇ ਜਿਹੜਾ ਲੈਂਟਰ ਆ ਉਹ ਵੀ ਪਾ ਕੇ ਦੇਵਾਂਗੇ। ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇਦਾਂ ਦੇ ਸਾਡੇ MLA ਸਾਹਿਬ ਜਾਂ, ਹਨਾ, MP ਅੱਗੇ ਆਉਣ ਤੇ ਸਾਨੂੰ ਵੀ ਕੁਛ ਇਹਨਾਂ ਤੋਂ ਸਿੱਖਣ ਨੂੰ ਮਿਲੇ। ਤੇ ਜੋ ਇਹਨਾਂ ਨੇ ਸਾਡੇ ਲਈ ਕੀਤਾ, ਬਹੁਤ ਬਹੁਤ ਧੰਨਵਾਦ।
ਹਾਂਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 647ਵੇਂ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ। ਸਾਰੀ ਸ੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਵੱਲੋਂ। ਸਾਡੇ ਇਹ ਜਿਹੜਾ ਸਾਡਾ ਪ੍ਰੋਜੈਕਟ ਆ, ਇਹ ਲਗਭਗ 7-8 ਸਾਲ ਤੋਂ ਸਾਡਾ ਪ੍ਰੋਜੈਕਟ ਇਹ ਚੱਲ ਰਿਹਾ। ਇਹ ਮਹੱਲਾ ਨਿਵਾਸੀਆਂ ਨੇ NRI ਦੇ ਸਹਿਯੋਗ ਦੇ ਨਾਲ ਇਹ ਜਗ੍ਹਾ ਜਿਹੜੀ ਅਸੀਂ ਲਈ ਸੀਗੀ। ਉਸ ਤੋਂ ਬਾਅਦ ਮਹੱਲੇ ਦੇ ਜਿਹੜੇ NRI ਵੀਰ ਆ ਜਾਂ ਮਹੱਲੇ ਦੇ ਜਾਂ ਕਮੇਟੀਆਂ ਸੀ, ਉਹਨਾਂ ਨੇ ਆਪਣਾ ਤਿਲ ਫੁੱਲ ਕਰਕੇ ਇਹ ਬਿਲਡਿੰਗ ਦੀ ਉਸਾਰੀ ਕੀਤੀ।
ਉਸ ਤੋਂ ਬਾਅਦ ਲੈਂਟਰ ਦੀ ਜਿਹੜੀ ਗੱਲ ਸੀ, ਇਹ ਕਾਫੀ ਵੱਡੀ ਅਮਾਉਂਟ ਸੀ ਜਿਹੜੀ ਕਿ ਵਨ ਟਾਈਮ ਦੇ ਵਿੱਚ ਸਾਨੂੰ ਲਗਾਉਣੀ ਸੀਗੀ, ਤਾਂ ਉਹਦੇ ਲਈ ਸਾਨੂੰ ਬੜੀ ਮੁਸ਼ਕਲ ਆ ਰਹੀ ਸੀਗੀ। ਤੇ ਜਦੋਂ ਮੈਡਮ ਜੀ ਇੱਥੇ ਆਏ ਸਾਡੇ ਕੋਲੇ, ਉਹਨਾਂ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਸੀਗਾ ਵੀ ਅਸੀਂ ਇਹ ਲੈਂਟਰ ਜਿਹੜਾ ਪਵਾ ਕੇ ਤੁਹਾਡਾ ਦੇਵਾਂਗੇ ਭਵਨ ਦਾ। ਸੋ ਇਹਦੇ ਵਿੱਚ ਉਹਨਾਂ ਨੇ ਜਿਹੜਾ 12.5 ਲੱਖ ਰੁਪਈਆ ਜਿਹੜਾ ਉਹਨਾਂ ਨੇ ਸਾਡੇ ਇਸ ਕਮੇਟੀ ਨੂੰ, ਜਾਂ ਕਹਿ ਲਓ ਕਿ ਜਿਹੜੇ ਪ੍ਰਦੀਪ ਜੀ ਸਾਡੇ ਸੀਗੇ ਠੇਕੇਦਾਰ ਸਾਹਿਬ, ਉਹਨਾਂ ਨੂੰ ਸਹਿਯੋਗ ਦਿੱਤਾ ਤੇ ਜਿਹਦੇ ਨਾਲ ਅੱਜ ਜਿਹੜਾ ਇਹ ਲੈਂਟਰ ਕੰਪਲੀਟ ਹੋਇਆ ਜੀ। ਤੇ ਅਸੀਂ ਪੂਰੀ ਕਮੇਟੀ ਵੱਲੋਂ, ਸਾਡੀ ਜਿਹੜੀ ਸ੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਆ, ਉਹਦੇ ਵੱਲੋਂ ਤੇ ਮੁਹੱਲਾ ਨਿਵਾਸੀਆਂ ਵੱਲੋਂ ਸਾਰੇ ਹੀ ਸਾਥੀਆਂ ਦਾ, ਜਿਨ੍ਹਾਂ ਨੇ ਇਸ ਪ੍ਰੋਜੈਕਟ ਦੇ ਵਿੱਚ ਤਿਲ ਫੁੱਲ ਜਿੰਨਾ ਵੀ ਆਪਣਾ ਸਹਿਯੋਗ ਦਿੱਤਾ, ਚਾਹੇ ਉਹ ਮੁਹੱਲਾ ਨਿਵਾਸੀ ਆ, ਚਾਹੇ ਉਹ NRI ਵੀਰ ਆ, ਤੇ ਉਹਨਾਂ ਦੇ ਨਾਲ ਨਾਲ ਮੈਡਮ ਇੰਦਰਜੀਤ ਕੌਰ ਮਾਨ ਜਿਹੜੇ ਇਲਾਕੇ ਦੇ ਸਾਡੇ MLA ਸਾਹਿਬਾਨ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਨੂੰ ਇੱਕ ਬਹੁਤ ਵੱਡਾ ਸਹਿਯੋਗ ਦਿੱਤਾ ਔਰ ਆਸ਼ਵਾਸਨ ਦਵਾਇਆ ਕਿ ਜਿਹੜਾ ਕੰਮ ਸਾਡੇ ਰਹਿਣ ਵਾਲਾ ਰਹਿੰਦਾ ਹੈਗਾ, ਉਹ ਕੰਮ ਵੀ ਅਸੀਂ ਉਹ ਜਲਦੀ ਕਰਵਾਉਣਗੇ। ਉਹਨਾਂ ਨੇ ਅੱਜ ਹੀ ਕਿਹਾ ਸੀ ਵੀ ਜਿਹੜਾ ਮੂਹਰੇ ਲੈਂਟਰ ਰਹਿੰਦਾ ਆ, ਉਹਦਾ ਵੀ ਮਤਲਬ ਕਿ ਐਸਟੀਮੇਟ ਬਣਵਾਓ ਤਾਂ ਕਿ ਇਹਨੂੰ ਵੀ ਕੰਪਲੀਟ ਕੀਤਾ ਜਾ ਸਕੇ।